ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਪੌਣੇ ਅੱਠ ਦੇ ਹੋਣ ਜਾ ਰਹੇ ਨੇ। ਲਾਈਵ ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਗੱਲਬਾਤ ਅੱਗੇ ਦੇ ਮੌਸਮ ਬਾਰੇ ਕਰਾਂਗੇ, ਖਾਸ ਕਰਕੇ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿਚਕਾਰ ਮੌਸਮ ਪੰਜਾਬ ਵਿੱਚ ਥੋੜਾ ਖਰਾਬ ਰਹਿ ਸਕਦਾ ਗਾ। ਹਲੇ ਵੀ ਜਿਹੜੇ ਸਿਸਟਮ ਦੇ ਅਗਲੇ ਚੌਵੀ ਛੱਤੀ ਘੰਟੇ ਨੇ ਜਿਹੜੇ ਬਾਕੀ ਨੇ। ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਕਾਫੀ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਜਿਹਦੇ 'ਚ ਪੁਆਧ ਏਰੀਆ ਅੱਜ ਵੀ ਮੁੱਖ ਰਿਹਾ। ਬੀਤੀ ਕੱਲ ਵੀ ਪੁਆਧ ਖੇਤਰ ਮੀਂਹ ਪਿਆ ਤੇ ਅੱਜ ਵੀ ਪੁਆਧ ਖੇਤਰ ਮੀਂਹ ਪਿਆ ਤੇ ਪੁਆਧ ਖੇਤਰ 'ਚ ਲਗਾਤਾਰ ਦੋ ਦਿਨ ਭਾਰੀ ਮੀਂਹ ਪੈਣ ਕਾਰਨ ਖਾਸ ਕਰਕੇ ਜਿਹੜੇ ਫਤਿਹਗੜ੍ਹ ਸਾਹਿਬ ਤੇ ਰਾਜਪੁਰਾ ਦੇ ਕੁਝ ਇਲਾਕੇ ਨੇ, ਉਹਨਾਂ ਵਿੱਚ ਝੋਨੇ ਦੀ ਫਸਲ ਆ ਜਿਹੜੀ ਅੱਸੀ ਨੱਬੇ ਪਰਸੈਂਟ ਨੁਕਸਾਨੀ ਜਾ ਚੁੱਕੀ ਹੈ, ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਮੀਂਹ ਕਾਫੀ ਪੈ ਗਿਆ। ਝੋਨੇ ਦੀ ਫਸਲ ਸੀ ਜਿਹੜੀ ਅਗੇਤੇ ਝੋਨੇ ਸੀਗੇ ਇੱਥੇ, ਤਾਂ ਉਹ ਜਿਹੜੀ ਪੱਕੀ ਹੋਈ ਸੀ ਫਸਲ ਜਿਹੜੀ ਕਾਫੀ ਖਰਾਬ ਹੋ ਚੁੱਕੀ ਆ। ਕਾਫੀ ਕਿਸਾਨਾਂ ਦੇ ਮੈਸੇਜ ਆ ਰਹੇ ਆ ਵੀ ਜਿਹੜੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀ ਹੈਗੀ ਇੱਥੇ ਇਹਨਾਂ ਇਲਾਕਿਆਂ ਵਿੱਚ। ਕੁਝ ਇਲਾਕਿਆਂ ਵਿੱਚ ਜਿਹੜੇ ਲੋਕ ਪਾਣੀ ਵੀ ਕੱਢ ਰਹੇ, ਕਿਸਾਨ ਖੇਤਾਂ ਵਿੱਚੋਂ ਪਾਣੀ ਜਿਹੜਾ ਬਾਹਰ ਕੱਢ ਰਹੇ ਲਗਾਤਾਰ, ਪਰ ਪਰ ਪਾਣੀ ਕੱਢਣ ਨਾਲ ਹੁਣ ਕੁਝ ਨਹੀਂ ਹੋਣਾ। ਜਿਹੜਾ ਝੋਨਾ ਸੀ ਬਿਲਕੁਲ ਹੀ ਧਰਤੀ ਤੇ ਵਿਛ ਚੁੱਕਿਆ ਹੈਗਾ। ਪੁਆਧ ਖੇਤਰ ਦੇ ਕਈ ਇਲਾਕਿਆਂ ਵਿੱਚ ਅੱਜ ਤੇਜ਼ ਹਵਾਵਾਂ ਚੱਲੀਆਂ ਤੇ ਭਾਰੀ ਮੀਂਹ ਪਿਛਲੇ ਚੌਵੀ ਅੜਤਾਲੀ ਘੰਟਿਆਂ 'ਚ ਦੇਖਣ ਨੂੰ ਮਿਲਿਆ। ਅੱਜ ਵੀ ਪੁਆਧ ਖੇਤਰ ਮੀਂਹ ਪਿਆ ਤੇ ਬਾਕੀ ਮਾਝੇ 'ਚ ਅੱਜ ਕਿਤੇ ਕਿਤੇ ਕਾਰਵਾਈ ਹੋਈ, ਦੁਆਬੇ ਦੇ ਕਈ ਇਲਾਕਿਆਂ ਵਿੱਚ ਕਾਰਵਾਈ ਹੋ ਗਈ। ਮਾਲਵਾ ਦੇ, ਪੂਰਬੀ ਮਾਲਵੇ ਦੀ ਬੈਲਟ ਦੀ ਗੱਲ ਕੀਤੀ ਜਾਵੇ, ਸੰਗਰੂਰ, ਪਟਿਆਲਾ ਦੇ ਕੁਝ ਇਲਾਕਿਆਂ ਵਿੱਚ, ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਕੁਝ ਇਲਾਕਿਆਂ ਵਿੱਚ, ਚੰਡੀਗੜ੍ਹ, ਮੋਹਾਲੀ, ਇਹਨਾਂ ਇਲਾਕਿਆਂ ਵਿੱਚ ਜਿਹੜਾ ਮੀਂਹ ਪਿਆ ਅੱਜ। ਤੇ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਬਾਕੀ ਰਹਿੰਦੇ ਖੇਤਰਾਂ ਦੀ, ਤਾਂ ਫਿਰੋਜ਼ਪੁਰ ਦੇ ਕੁਝ ਇਲਾਕਿਆਂ ਵਿੱਚ ਝੋਨੇ ਦੀ ਫਸਲ ਨੂੰ ਕਾਫੀ ਨੁਕਸਾਨ ਪੁੱਜਾ, ਉੱਥੇ ਵੀ ਅੱਜ ਮੀਂਹ ਦੀ ਝੱਟ ਲੱਗੀ ਕਾਫੀ ਇਲਾਕਿਆਂ ਵਿੱਚ। ਫਾਜ਼ਿਲਕਾ ਕਿਤੇ ਕਿਤੇ ਕਾਰਵਾਈ ਹੋਈ, ਫਰੀਦਕੋਟ, ਮੁਕਤਸਰ ਕਿਤੇ ਕਿਤੇ ਕਾਰਵਾਈ ਹੋਈ, ਪਰ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕਿਆਂ ਵਿੱਚ ਕਿਤੇ ਕਿਤੇ ਤਕੜੀ ਝੱਟ ਵੀ ਲੱਗੀ ਹੈ ਮੀਂਹ ਦੀ ਅੱਜ। ਤੇ ਅੱਜ ਜਿਹੜਾ ਮੀਂਹ ਸੀਗਾ ਜਿਹੜਾ ਟੁੱਟਵਾਂ ਸੀਗਾ, ਮਤਲਬ ਕਿ ਬੀਤੀ ਕੱਲ ਪੱਚੀ ਕੁ ਪਰਸੈਂਟ ਇਲਾਕਿਆਂ ਵਿੱਚ ਮੀਂਹ ਪਿਆ, ਅੱਜ ਜ਼ਿਆਦਾ ਏਰੀਆ ਕਵਰ ਹੋਇਆ ਕੱਲ ਨਾਲੋਂ। ਅੱਜ ਜਿਹੜਾ ਸਿਸਟਮ ਸੀ ਥੋੜਾ ਜ਼ਿਆਦਾ ਪ੍ਰਭਾਵਿਤ ਕਰਦਾ ਸੀਗਾ, ਤਾਂ ਅੱਜ ਜਿਹੜਾ ਏਰੀਆ ਕੱਲ ਨਾਲੋਂ ਵੱਧ ਕੇ ਸੱਠ ਸੱਤਰ ਪਰਸੈਂਟ ਇਲਾਕਿਆਂ ਵਿੱਚ ਅੱਜ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ ਕਿਤੇ ਭਾਰੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ। ਤੇ ਅਗਲੇ ਚੌਵੀ ਘੰਟਿਆਂ ਦੌਰਾਨ ਜਿਹੜਾ ਸਿਸਟਮ ਦਾ ਅਸਰ ਬਰਕਰਾਰ ਰਹਿ ਸਕਦਾ। ਅਗਲੇ ਚੌਵੀ ਘੰਟਿਆਂ ਦੌਰਾਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਕੱਲ ਤੋਂ ਜਿਹੜੀ ਪੁਆਧ ਏਰੀਏ ਵਿੱਚ ਸੰਭਾਵਨਾ ਘੱਟ ਰਹੂਗੀ ਥੋੜੀ ਜੀ। ਕੱਲ ਤੋਂ ਕੱਲ ਨੂੰ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਪੱਛਮੀ ਸਿਸਟਮ ਦਾ ਅਸਰ ਹਲੇ ਇਦਾਂ ਹੀ ਬਰਕਰਾਰ ਰਹਿਣਾਗਾ। ਅਗਲੇ ਚੌਵੀ ਘੰਟਿਆਂ 'ਚ ਮਾਝੇ ਤੇ ਦੁਆਬੇ ਦੇ ਕਈ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਹੈਗੀ, ਪਰ ਮੀਂਹ ਥੋੜਾ ਟੁੱਟਵਾਂ ਹੋਊਗਾ, ਥੋੜੇ ਬਹੁਤ ਏਰੀਏ ਰਹਿ ਵੀ ਸਕਦੇ ਹੈਗੇ। ਇਸੇ ਤਰ੍ਹਾਂ ਮਾਲਵਾ ਬੈਲਟ ਦੇ ਕਈ ਇਲਾਕਿਆਂ ਵਿੱਚ ਕੱਲ ਟੁੱਟਵੀਂ ਕਾਰਵਾਈ ਮੀਂਹ ਦੀ ਹੋ ਸਕਦੀ ਹੈ, ਖਾਸ ਕਰਕੇ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਨੇ, ਜਾਂ ਬਠਿੰਡਾ ਮੁਕਤਸਰ ਆ ਗਿਆ, ਜਾਂ ਫਾਜ਼ਿਲਕਾ ਦੇ ਇਲਾਕੇ ਆ ਗਏ, ਜਾਂ ਫਿਰੋਜ਼ਪੁਰ, ਫਰੀਦਕੋਟ, ਮੋਗੇ ਤੋਂ ਲੈ ਕੇ ਬਠਿੰਡੇ, ਬਰਨਾਲੇ ਦੇ ਇਲਾਕੇ ਆ ਗਏ ਜਾਂ ਮਾਨਸਾ ਦੇ ਇਲਾਕੇ ਆ ਗਏ, ਇਹਨਾਂ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਕੱਲ ਟੁੱਟਵੇਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈਗੀ। ਹਾਂ, ਥੋੜੇ ਬਹੁਤ ਇਲਾਕੇ ਇਦਾਂ ਦੇ ਹੋ ਸਕਦੇ ਆ ਜਿੱਥੇ ਕਾਰਵਾਈ ਜਿਹੜੀ ਘੱਟ ਰਹੇ ਜਾਂ ਨਾ ਮਾਤਰ ਵੀ ਰਹਿ ਸਕਦੀ ਹੈ ਜਾਂ ਮੀਂਹ ਤੋਂ ਸੱਖਣੇ ਵੀ ਰਹਿ ਸਕਦੇ ਆ, ਥੋੜੇ ਬਹੁਤ ਏਰੀਏ ਇਦਾਂ ਦੇ ਹੋ ਸਕਦੇ ਨੇ। ਪਰ ਫਿਰ ਵੀ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ, ਖਾਸ ਕਰਕੇ ਕੱਲ ਤੜਕਸਾਰ ਜਾਂ ਕੱਲ ਦੁਪਹਿਰ ਨੂੰ ਜੇ ਕੋਈ ਬੱਦਲ ਬਣਦਾ ਤਾਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦਾ। ਹੋ ਸਕਦਾ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਉਹ ਦੇ ਜਾਵੇ। ਮਤਲਬ ਕਿ ਇਦਾਂ ਦੀ ਪੋਸੀਬਿਲਿਟੀ ਹਲੇ ਬਣੀ ਹੋਈ ਹੈ ਕਿ ਇਹ ਪੱਛਮੀ ਸਿਸਟਮ ਦਾ ਅਸਰ ਅਗਲੇ ਚੌਵੀ ਛੱਤੀ ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਇੱਕ ਅੱਧੀ ਝੱਟ ਜਿਹੜੀ ਹੋਰ ਦੇਖਣ ਨੂੰ ਮਿਲ ਸਕਦੀ ਹੈਗੀ। ਬੀਤੀ ਕੱਲ ਕਿਤੇ ਕਿਤੇ ਝੱਟ ਲੱਗੀ ਮੀਂਹ ਦੀ, ਅੱਜ ਕਈ ਇਲਾਕਿਆਂ ਵਿੱਚ ਲੱਗੀ, ਤਾਂ ਕੱਲ ਨੂੰ ਵੀ ਹਲੇ ਇੱਕ ਅੱਧੀ ਝੱਟ ਜਿਹੜੀ ਪੰਜਾਬ ਦੇ ਵਿੱਚ ਜਾਂ ਥੋੜੇ ਬਹੁਤ ਹਰਿਆਣਾ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਜਿਹੜੀ ਲੱਗ ਸਕਦੀ ਹੈ ਮੀਂਹ ਦੀ ਝੱਟ। ਤੇ ਅੱਜ ਗੰਗਾਨਗਰ ਦੇ ਇਲਾਕਿਆਂ ਵਿੱਚ ਵੀ ਮੀਂਹ ਦੇਖਣ ਨੂੰ ਮਿਲਿਆ, ਕੁਝ ਕੁ ਇਲਾਕਿਆਂ ਵਿੱਚ ਪਿਆ, ਸਾਰੇ ਇਲਾਕਿਆਂ ਵਿੱਚ ਨਹੀਂ ਪਿਆਗਾ। ਤਾਂ ਕੱਲ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਇੱਕ ਅੱਧੀ ਝੱਟ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਉਮੀਦ ਇਹ ਜਾਪ ਰਹੀ ਹੈ ਵੀ ਜਾਂ ਤਾਂ ਕੱਲ ਤੜਕਸਾਰ ਹੋਊਗੀ ਕਾਰਵਾਈ, ਜੇ ਨਾ ਕੱਲ ਤੜਕਸਾਰ ਕਾਰਵਾਈ ਹੋਈ ਤਾਂ ਕੱਲ ਦੁਪਹਿਰ ਬਾਅਦ ਆ ਜਿਹੜੇ ਬੱਦਲਬਾਈ, ਗਰਜ ਚਮਕ ਵਾਲੀ ਬੱਦਲਬਾਈ ਹੈ ਉਹ ਐਕਟਿਵ ਹੋ ਸਕਦੀ ਹੈਗੀ। ਇਦਾਂ ਦੀ ਪੋਸੀਬਿਲਿਟੀ ਜਾਂ ਉਮੀਦ ਜਾਪ ਰਹੀ ਹੈਗੀ। ਪਰ ਜਿੱਥੇ ਵੀ ਕਿਤੇ ਮੀਂਹ ਪਿਆ ਥੋੜਾ ਨੁਕਸਾਨ ਹੀ ਕਰੂਗਾ ਫਸਲਾਂ ਨੂੰ। ਇਹ ਜਿਹੜਾ ਸਿਸਟਮ ਆ ਪੱਛਮੀ ਸਿਸਟਮ, ਕੱਲਾ ਮੀਂਹ ਵਾਲਾ ਸਿਸਟਮ ਹੀ ਨਹੀਂ, ਮਤਲਬ ਕਿ ਬਦਲਦੀ ਰੁੱਤ ਦਾ ਸੰਕੇਤ ਹੈਗਾ। ਜਦੋਂ ਸਿਸਟਮ ਨਮੀ ਨੂੰ ਥੱਲੇ ਸੱਟ ਕੇ, ਜਿਹੜੀ ਹੁਣ ਨਮੀ ਕਈ ਦਿਨਾਂ ਤੋਂ ਮਹੀਨਿਆਂ ਤੋਂ ਇਕੱਠੀ ਹੋਈ ਹੋਈ ਸੀਗੀ, ਉਹ ਜਿਹੜੀ ਮੀਂਹ ਦੇ ਰੂਪ ਵਿੱਚ ਹੁਣ ਅਗਲੇ ਚੌਵੀ ਘੰਟਿਆਂ ਵਿੱਚ ਡਿੱਗ ਪੈਣੀ ਹੈ। ਜਿੰਨੀ ਵੀ ਹੈਗੀ ਸੀਗੀ ਨਮੀ ਘਟਣੀ ਸ਼ੁਰੂ ਹੋ ਜਾਣੀ ਹੈਗੀ, ਖੁਸ਼ਕ ਮੌਸਮ ਆ ਜਿਹੜਾ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਇਸ ਤੋਂ ਬਾਅਦ ਚ, ਤੇ ਨਮੀ ਆ ਜਿਹੜੀ ਝੜ ਰਹੀ ਹੈਗੀ। ਹੁਣ ਪੱਛਮੀ ਸਿਸਟਮ ਇਹਨੂੰ ਝਾੜ ਰਿਹਾ ਹੈ। ਜਿਹੜਾ ਪੱਛਮੀ ਸਿਸਟਮ ਮੀਂਹ ਵਾਲਾ ਸਿਸਟਮ ਨਹੀਂ, ਮਤਲਬ ਕਿ ਇੱਕ ਬਦਲਦੀ ਰੁੱਤ ਦਾ ਸੰਕੇਤ ਹੈਗਾ। ਮਤਲਬ ਕਿ ਆਉਂਦੇ ਦਿਨਾਂ ਵਿੱਚ ਦਿਨ ਦੇ ਬਾਰੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੂ। ਜਿਹੜੀ ਅੱਤ ਦੀ ਗਰਮੀ ਸੀ ਉਹ ਸੂਬੇ ਚੋਂ ਹੁਣ ਗੁਜ਼ਰ ਚੁੱਕੀ ਹੈਗੀ, ਜਿਹੜੀ ਅੱਤ ਦੀ ਗਰਮੀ ਸੀ ਉਹ ਤੋਂ ਹੁਣ ਰਾਹਤ ਮਿਲਦੀ ਦਿਖਾਈ ਦੇਊਗੀ ਆਗਾਮੀ ਦਿਨਾਂ ਦੇ ਵਿੱਚ। ਜਿਹੜੀ ਪਿਛਲੇ ਦਿਨਾਂ ਵਿੱਚ ਗਰਮੀ ਸੀ ਉਦਾਂ ਦੀ ਗਰਮੀ ਆਉਂਦੇ ਦਿਨਾਂ ਵਿੱਚ ਨਹੀਂ ਦਿਖਾਈ ਦੇਊਗੀ। ਹਾਂ, ਗਰਮ ਦਿਨ ਜ਼ਰੂਰ ਹੋਣਗੇ ਪਰ ਓਨੀ ਗਰਮੀ ਨਹੀਂ ਹੋਣੀਗੀ ਹੁਮਸ ਵਾਲੀ ਵੱਟ ਵਾਲੀ ਜਿੰਨੀ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲੀ ਸੀ, ਕਿਉਂਕਿ ਇਹ ਸਿਸਟਮ ਜਿੰਨੀ ਵੀ ਨਮੀ ਇਕੱਠੀ ਹੋਈ ਹੋਈ ਸੀ, ਹੁਮਸ ਬਣ ਰਹੀ ਸੀ, ਤਲਖੀ ਮਹਿਸੂਸ ਹੋ ਰਹੀ ਸੀ, ਅਸਹਿਣਸ਼ੀਲ ਗਰਮੀ ਮਹਿਸੂਸ ਹੋ ਰਹੀ ਸੀਗੀ, ਤਾਂ ਇਹ ਨਮੀ ਆ ਜਿਹੜੀ ਝੜ ਜਾਣੀ ਹੈ ਕਿ ਪੱਛਮੀ ਸਿਸਟਮ ਜਿਹੜਾ ਇਹ ਨਮੀ ਨੂੰ ਜਿਹੜੀ ਧਰਤੀ ਤੋਂ ਚਾਰ ਪੰਜ ਕਿਲੋਮੀਟਰ ਦੀ ਉਚਾਈ ਤੱਕ ਨਮੀ ਬਣੀ ਹੋਈ ਸੀਗੀ, ਤਾਂ ਉਹ ਬਿਲਕੁਲ ਝੜ ਜਾਣੀ ਆ ਪੱਛਮੀ ਸਿਸਟਮ ਦੇ ਨਾਲ। ਤਾਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਜਾਂ ਛੱਤੀ ਘੰਟਿਆਂ ਦੇ ਵਿੱਚ ਇੱਕ ਅੱਧੀ ਮੀਂਹ ਦੀ ਝੱਟ ਹਲੇ ਹੋਰ ਲੱਗ ਸਕਦੀ ਹੈ। ਜਿੱਥੇ ਹਲੇ ਕਿਤੇ ਨਹੀਂ ਮੀਂਹ ਪਹੁੰਚਿਆ ਅੱਜ ਜਾਂ ਕੱਲ, ਤਾਂ ਅਗਲੇ ਚੌਵੀ ਛੱਤੀ ਘੰਟਿਆਂ 'ਚ ਇੱਕ ਅੱਧੀ ਝੱਟ ਦੀ ਉਮੀਦ ਰਹੂਗੀ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿੱਥੇ ਕਿੱਥੇ ਕਿੰਨਾ ਕੁ ਅੱਜ ਮੀਂਹ ਪਿਆ ਤੇ ਕਿੱਥੇ ਕਿੰਨਾ ਕੁ ਨੁਕਸਾਨ ਜਿਹੜਾ ਅੱਜ ਦੇਖਣ ਨੂੰ ਮਿਲੇਗਾ। ਆਪਦੇ ਏਰੀਏ ਦਾ ਜ਼ਿਕਰ ਜਿਹੜਾ ਕਮੈਂਟ ਬਾਕਸ ਦੇ ਵਿੱਚ ਜਰੂਰ ਕਰਿਓ। ਜੇ ਤੁਹਾਡੇ ਏਰੀਏ ਵਿੱਚ ਨੁਕਸਾਨ ਹੋਇਆ ਤਾਂ ਤੁਸੀਂ ਸਾਨੂੰ ਫੋਟੋਆਂ, ਵੀਡੀਓ ਮੈਸੇਜ ਕਰਕੇ ਜਾਂ WhatsApp ਤੇ ਨੰਬਰ ਵੀ ਦਿੱਤਾ ਹੋਇਆ ਹੈਗਾ ਉੱਪਰ ਪੇਜ ਦੇ, ਤਾਂ ਉੱਥੋਂ ਤੁਸੀਂ ਡਾਇਰੈਕਟ ਸਾਨੂੰ ਜਿਹੜੀਆਂ ਓਰੀਜਨਲ ਵੀਡੀਓ ਭੇਜ ਕੇ ਆਪਣੇ ਏਰੀਏ ਦਾ ਹਾਲਾਤ ਨੇ ਜਿਹੜੇ ਉਹ ਸਾਡੇ ਨਾਲ ਸਾਂਝੇ ਕਰ ਸਕਦੇ ਹੋਗੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।
ਜੁੜਨ ਲਈ। ਬਾਕੀ ਅਗਲੇ ਚੌਵੀ ਛੱਤੀ ਘੰਟੇ ਹੀ ਮੇਨ ਕਾਰਵਾਈ ਰਹੂ, ਇਸ ਤੋਂ ਬਾਅਦ ਚ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾਗਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।